ਮੇਰਾ ਨਾਮ ਮਲਾਪ ਸਿੰਘ ਹੈ ਜੀ, ਵਾਰਡ ਨੰਬਰ ਪੱਚੀ ਤੋਂ ਮੈਂ ਇੰਚਾਰਜ ਹਾਂ ਆਮ ਆਦਮੀ ਪਾਰਟੀ ਤੋਂ। ਤਕਰੀਬਨ ਸੌ ਦੇ ਤਕਰੀਬਨ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਇਹ ਸਾਡੇ ਐਮਐਲਏ ਸਾਹਿਬ ਅਮਨਦੀਪ ਕੌਰ ਅਰੋੜਾ ਜੀ ਦੀ ਕੰਮਾਂ ਨੂੰ ਵੇਖਦੇ ਮੋਗੇ ਹੋਏ ਵੇਖਦੇ ਹੋਏ ਸਾਰੇ ਪਰਿਵਾਰ ਸ਼ਾਮਲ ਹੋਏ ਆ। ਪੰਜਾਬ ਵਿੱਚ ਕੰਮਾਂ ਦੀ ਬਹੁਤ ਤੇਜ਼ੀ ਤਰ੍ਹਾਂ ਸਾਡੇ ਆਮ ਆਦਮੀ ਪਾਰਟੀ ਦੇ ਕੰਮ ਚੱਲ ਰਹੇ। ਨਹੀਂ, ਸਾਡੀ ਸਰਕਾਰ ਪੂਰੇ ਵਾਅਦੇ ਸਾਰੇ ਪੂਰੇ। ਅੱਜ ਧਰਮਸ਼ਾਲਾ ਦੀ ਮੰਗ ਕੀਤੀ ਸਾਡੇ ਵਾਰਡ ਵਾਲਿਆਂ ਨੇ, ਐਮਐਲਏ ਸਾਹਿਬ ਉਹਨਾਂ ਨੂੰ ਦੱਸ ਕੇ ਗਏ ਆ ਕਿ ਅਸੀਂ ਤੁਹਾਡੇ ਧਰਮਸ਼ਾਲਾ ਜਲਦੀ ਜਲਦੀ ਬਣਾ ਕੇ ਦੇਵਾਂਗੇ। ਇਹ ਧਿਆਨ 'ਚ ਅੱਜ ਐਮਐਲਏ ਸਾਹਿਬ ਦੇ ਲਿਆਂਦਾ ਵਾ ਜੀ, ਉਹ ਵੀ ਕਹਿੰਦੇ ਜਲਦ ਤੋਂ ਜਲਦ ਸਾਰੇ ਕੰਮ ਪੂਰੇ ਕੀਤੇ ਜਾਣਗੇ। ਇਹੀ ਸੁਨੇਹਾ ਦੇਵਾਂਗੇ, ਆਮ ਆਦਮੀ ਪਾਰਟੀ ਸਾਡੇ ਪੰਜਾਬ 'ਚ ਬਹੁਤ ਚੰਗੀ ਤਰ੍ਹਾਂ ਕੰਮ ਕਰ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਵਾਰਡ ਨੰਬਰ ਪੱਚੀ ਮੋਗਾ ਵਿਖੇ ਸਾਡੇ ਵਾਰਡ ਇੰਚਾਰਜ ਮੇਰਾ ਛੋਟਾ ਵੀਰ ਅ, ਸਰਦਾਰ ਮਿਲਾਪ ਸਿੰਘ ਜੀ, ਉਹਨਾਂ ਦੀ ਵਾਰਡ ਦੇ ਵਿੱਚ ਅ, ਸੈਂਕੜੇ ਪਰਿਵਾਰ ਜਿਹੜੇ ਅੱਜ ਕਾਂਗਰਸ ਤੇ ਅਕਾਲੀ ਦਲ ਅ, ਪਾਰਟੀ, ਰਿਵਾਇਤੀ ਪਾਰਟੀਆਂ ਨੂੰ ਅਲਵਿਦਾ ਆਖ ਕੇ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਿਲ ਹੋਏ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਅ, ਵੱਲੋਂ ਜਿਹੜੇ ਪੰਜਾਬ ਦੇ ਲਈ ਰੋਜ਼ ਜਿਹੜੇ ਇਤਿਹਾਸਿਕ ਫੈਸਲੇ ਲਏ ਜਾ ਰਹੇ ਆ ਔਰ ਜੋ ਵਿਕਾਸ ਅ, ਦੀਆਂ ਲੀਹਾਂ ਤੇ ਪੰਜਾਬ ਚੱਲ ਰਿਹਾ ਹੈ, ਔਰ ਉਹਨਾਂ ਨੂੰ ਦੇਖਦੇ ਹੋਏ ਅੱਜ ਇਹ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਆ। ਔਰ ਅਸੀਂ ਵੀ ਇਹਨਾਂ ਨੂੰ ਭਰੋਸਾ ਦਿਵਾਇਆ ਕਿ ਇਹਨਾਂ ਦੀ ਵਾਰਡ ਦੇ ਵਿੱਚ ਜਿਹੜੇ ਕੰਮ ਬਹੁਤ ਲੰਬੇ ਅਰਸੇ ਤੋਂ ਅਟਕੇ ਹੋਏ ਸੀਗੇ, ਅ, ਉਹ ਕੰਮ ਜਿਹੜੇ ਹੈਗੇ ਆ ਇਹਨਾਂ ਨੇ ਅੱਜ ਧਿਆਨ ਦੇ ਵਿੱਚ ਲੈ ਕੇ ਆਂਦੇ ਆ, ਉਹ ਕੰਮ ਜਲਦ ਤੋਂ ਜਲਦ ਅਸੀਂ ਜਿਹੜਾ ਹੈਗਾ ਕਰਵਾ ਕੇ ਦਵਾਂਗੇ। ਔਰ ਇਹਨਾਂ ਪਰਿਵਾਰਾਂ ਨੂੰ ਮੈਂ ਜੀ ਆਇਆਂ ਆਖਦੀ ਹਾਂ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ, ਔਰ ਹਮੇਸ਼ਾ ਇੱਕ ਅ, ਪਾਰਟੀ ਦੇ ਵਿੱਚ ਵੀ ਔਰ ਪਰਿਵਾਰ ਦੇ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਵੀ ਜਿਹੜਾ ਇਹਨਾਂ ਦੇ ਨਾਲ ਅਸੀਂ ਹਮੇਸ਼ਾ ਖੜਾਂਗੇ। ਔਰ ਇਹ ਵਾਰਡ ਨੰਬਰ ਪੱਚੀ ਦੇ ਜਿਹੜੇ ਹੈਗੇ ਆ ਵਿਕਾਸ ਕਾਰਜ ਅ, ਜਿੰਨੇ ਵੀ ਇਹਨਾਂ ਨੇ ਕੰਮ ਕਹੇ ਆ, ਉਹ ਸਾਰੇ ਕਰਵਾਏ ਜਾਣਗੇ। ਅੱਜ ਸੌ ਦੇ ਕਰੀਬ ਜਿਹੜੇ ਹੈਗੇ ਆ ਜੁਆਇਨਿੰਗਸ ਹੋਈਆਂ ਨੇ ਜੀ। ਇਹ ਅਕਾਲੀ ਅ, ਕਾਂਗਰਸ ਅਤੇ ਅਕਾਲੀ ਦਲ ਦੇ ਵਿੱਚੋਂ ਕੁਝ ਪਰਿਵਾਰ ਸੀ, ਮੋਸਟਲੀ ਸਾਰੇ ਜਿਹੜੇ ਹੈਗੇ ਸੀ ਕਾਂਗਰਸ ਦੇ ਵਿੱਚੋਂ ਆਏ ਹੈ। ਅ, ਮੈਂ ਸਭ ਨੂੰ ਇਹੀ ਕਹੂੰਗੀ ਕਿ ਜੀ ਅ, ਜਿਸ ਤਰ੍ਹਾਂ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮਾਨਯੋਗ ਸੀਐਮ ਸਾਹਿਬ ਔਰ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਅ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਇੱਕ ਬਹੁਤ ਅੱਛਾ ਦੇਸ਼ ਦੀ ਰਾਜਨੀਤੀ ਬਦਲੀ ਹੈ ਕਿ ਅੱਜ ਹਰ ਪਾਰਟੀ ਜਿਹੜੀ ਹੈਗੀ ਹੈ ਉਹ ਐਜੂਕੇਸ਼ਨ ਤੇ ਗੱਲ ਕਰ ਰਹੀ ਹੈ, ਅ, ਸਿਹਤ ਤੇ ਗੱਲ ਕਰ ਰਹੀ ਹੈ। ਸਾਡੇ ਪੰਜਾਬ ਦੇ ਸਾਰੇ ਸਕੂਲ ਜਿਹੜੇ ਹੈਗੇ ਆ ਮੋਸਟਲੀ, ਮੈਂ ਮੈਨੂੰ ਮੇਰੇ ਲਈ ਬੜੇ ਫਕਰ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਦੀ ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਕਿ ਇਹਨਾਂ ਤਿੰਨ ਸਾਲਾਂ ਦੇ ਵਿੱਚ ਅਸੀਂ ਮੋਗੇ ਦੇ ਵਿੱਚ ਚਾਰ ਨਵੇਂ ਸਕੂਲ ਬਣਾ ਕੇ ਦਿੱਤੇ ਆ ਬੱਚਿਆਂ ਨੂੰ। ਔਰ ਹਰ ਸਕੂਲ ਦੇ ਵਿੱਚ ਜਿੱਥੇ ਕਮਰਿਆਂ ਦੀ ਜ਼ਰੂਰਤ ਸੀ, ਸਾਇੰਸ ਲੈਬਸ ਚਾਹੀਦੀਆਂ ਸੀਗੀਆਂ, ਜੋ ਵੀ ਅ, ਅ, ਜਿਹੜਾ ਢਾਂਚਾ ਸੀਗਾ ਜਿਸ ਦੀ ਜ਼ਰੂਰਤ ਸੀ ਸਕੂਲ ਦੇ ਵਿੱਚ, ਉਹ ਬਣਵਾਏ ਗਏ ਆ। ਔਰ ਹਰ ਸਕੂਲ ਦੇ ਵਿੱਚ ਅੱਜ ਵੀ ਅ, ਸਾਡੇ ਇੱਕ ਪਿੰਡ ਮੇਸ਼ਰੀ ਅ, ਸਵਾ ਕਰੋੜ ਤੋਂ ਵੱਧ ਦੀ ਲਾਗਤ ਦੇ ਨਾਲ ਇੱਕ ਸਕੂਲ, ਪ੍ਰਾਇਮਰੀ ਸਕੂਲ ਬੱਚਿਆਂ ਲਈ ਤਿਆਰ ਹੋ ਰਿਹਾ। ਚਾਲੀ ਲੱਖ ਦੀਆਂ ਗ੍ਰਾਂਟਾਂ ਹੋਰ ਸਕੂਲਾਂ ਦੇ ਲਈ ਕਮਰਿਆਂ ਲਈ ਆਈਆਂ ਨੇ। ਉੱਥੇ ਹੀ ਮੁਹੱਲਾ ਕਲੀਨਿਕ ਆ ਔਰ ਅ, ਤਿੰਨ ਹੈਲਥ ਵੈਲਨੈਸ ਸੈਂਟਰ ਅਸੀਂ ਇਹਨਾਂ ਤਿੰਨ ਸਾਲਾਂ ਦੇ ਵਿੱਚ ਮੋਗੇ ਹਲਕੇ ਨੂੰ ਬਣਾ ਕੇ ਦਿੱਤੇ ਔਰ ਇੱਕ ਜਿਹੜਾ ਘੱਲ ਕਲਾਂ ਪਾਸ ਕਰਵਾਇਆ। ਔਰ ਮੋਗੇ ਸ਼ਹਿਰ ਦੀ ਸਭ ਤੋਂ ਵੱਡੀ ਮੰਗ ਸੀਗੀ ਕਿ ਮੋਗਾ ਦਾ ਸ- ਸਰਕਾਰੀ ਹਸਪਤਾਲ ਹੈ ਜਿਹੜਾ, ਉਹ ਸ਼ਹਿਰ ਦੇ ਵਿਚਕਾਰ ਹੋਣ ਦੇ ਕਰਕੇ, ਸੈਂਟਰ 'ਚ ਹੋਣ ਕਰਕੇ ਟ੍ਰੈਫਿਕ ਦੀ ਬੜੀ ਦਿੱਕਤ ਆ ਜਾਂਦੀ ਸੀਗੀ। ਔਰ ਟਰੋਮਾ ਸੈਂਟਰ ਜਿਹੜਾ ਹੈਗਾ, ਅਸੀਂ ਚੌਦਾਂ ਕਰੋੜ ਰੁਪਇਆ ਪਾਸ ਕਰਵਾਇਆ। ਟਰੋਮਾ ਸੈਂਟਰ ਸਾਡੇ ਮੇਨ ਜੀਟੀ ਰੋਡ ਤੇ ਬਣਨ ਜਾ ਰਿਹਾ। ਇਹ ਬਹੁਤ ਵੱਡੀ ਮੰਗ ਸੀ ਮੋਗਾ ਸ਼ਹਿਰ ਦੀ। ਉਸੇ ਤਰ੍ਹਾਂ ਚਾਹੇ ਐਸਟੀਪੀ ਪਲਾਂਟ ਦੀ ਗੱਲ ਕਰੀਏ, ਚਾਹੇ ਪੰਜਾਬ ਦਾ ਸਭ ਤੋਂ ਪਹਿਲਾ ਯੂਪੀਐਸਸੀ ਸੈਂਟਰ, ਜਿੱਥੇ ਸ- ਅ, ਬੱਚਿਆਂ ਨੂੰ ਸਰਕਾਰੀ ਯੂਪੀਐਸਸੀ ਸੈਂਟਰ ਦੇ ਵਿੱਚ ਕੋਚਿੰਗ ਦਿੱਤੀ ਜਾਂਦੀ ਹੈ, ਅ, ਉਹ ਪੰਜਾਬ ਸਾਡਾ ਮੋਗੇ ਦੇ ਵਿੱਚ ਬਣਿਆ। ਉਸੇ ਤਰ੍ਹਾਂ ਡੀਸੀ ਆਫਿਸ ਦੀ ਜਿਹੜੀ ਡੀਸੀ ਕੰਪਲੈਕਸ ਦੀ ਬਿਲਡਿੰਗ ਸੀਗੀ, ਉਹਦੇ ਦੋ ਫਲੋਰ ਐਕਸਟੈਂਡ ਹੋ ਰਹੇ ਆ, ਗਿਆਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਤਿਆਰ ਕੀਤੇ ਜਾ ਰਹੇ ਆ। ਔਰ ਹੋਰ ਬਹੁਤ ਸਾਰੇ ਵਿਕਾਸ ਕਾਰਜ ਜਿਹੜੇ ਹੈਗੇ ਆ ਸਾਡੇ ਮੋਗੇ ਸ਼ਹਿਰ ਦੇ ਵਿੱਚ ਹੋਏ ਆ। ਔਰ ਪਿੰਡਾਂ ਦੇ ਵਿੱਚ ਆਲਮੋਸਟ ਛਿਆਲੀ ਪਿੰਡਾਂ ਦੇ ਵਿੱਚੋਂ ਤੇਤੀ ਪਿੰਡਾਂ ਦੇ ਗਰਾਊਂਡ ਜਿਹੜੇ ਹੈਗੇ ਆ, ਅਸੀਂ ਆਧੁਨਿਕ ਗਰਾਊਂਡ ਜਿਹੜੇ ਪਾਸ ਹੋ ਚੁੱਕੇ ਆ, ਜਿਹੜੇ ਛੇ ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਣ। ਅ, ਬ- ਅ, ਬਿਲਕੁਲ ਜੀ, ਮੈਂ ਮੈਨੂੰ ਯਾਦ ਹੈ ਕਿ ਅ, ਇਸ ਵਾਰਡ ਦੇ ਵਿੱਚ ਅਸੀਂ ਮੁਹੱਲਾ ਕਲੀਨਿਕ ਬਣਾਉਣ ਦੇ ਲਈ ਇੱਕ ਲੋਕੇਸ਼ਨ ਸਾਡੇ ਕੋਲ ਆਈ ਸੀਗੀ। ਅ, ਮੈਂ ਤੇ ਸਾਡੇ ਵਾਰਡ ਇੰਚਾਰਜ ਮੇਰਾ ਛੋਟਾ ਵੀਰ ਮਿਲਾਪ, ਜੋ ਸਾਡਾ ਹਲਕਾ ਕੋਆਰਡੀਨੇਟਰ ਵੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ, ਅਸੀਂ ਅ, ਦੇਖਣ ਗਏ ਸੀਗੇ ਕਿ ਇੱਥੇ ਮੁਹੱਲਾ ਕਲੀਨਿਕ ਜਿਹੜੀ ਬਣਾਈ ਜਾਵੇ, ਤੇ ਉਦੋਂ ਦੇਖਿਆ ਕਿ ਇਹਨਾਂ ਪਰਿਵਾਰਾਂ ਦੇ ਕੋਲ ਸਿਰਫ ਇੱਕ ਅ, ਬ- ਜਿਹੜੀ ਸੀਗੀ ਅ, ਧਰਮਸ਼ਾਲਾ, ਜਿੱਥੇ ਜਿਹੜੀ ਬਿਲਕੁਲ ਹੀ ਅਨਸੇਫ ਹੈ ਔਰ ਉੱਥੇ ਇਹ ਵਿਚਾਰੇ ਬਾਹਰ ਬੈਠ ਕੇ ਆਪਣਾ ਕੋਈ ਪ੍ਰੋਗਰਾਮ, ਦੁੱਖ ਸੁੱਖ ਦਾ ਪ੍ਰੋਗਰਾਮ ਕਰਦੇ ਆ। ਸੋ ਅਸੀਂ ਜਿਹੜਾ ਉੱਥੇ ਮੁਹੱਲਾ ਕਲੀਨਿਕ ਦਾ ਕੈਂਸਲ ਕਰਕੇ ਅ, ਹੁਣ ਇਹਨਾਂ ਵੱਲੋਂ ਇਹੀ ਮੰਗ ਆਈ ਹੈ ਕਿ ਉੱਥੇ ਧਰਮਸ਼ਾਲਾ ਬਣਾਈ ਜਾਵੇ। ਇਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਅਸੀਂ ਡਿਸਕਸ ਕੀਤਾ ਸੀਗਾ। ਸਾਡੇ ਮਾਨਯੋਗ ਮੇਅਰ ਸਾਹਿਬ ਅ, ਬਲਜੀਤ ਸਿੰਘ ਚੰਨੀ ਜੀ ਵੀ ਇੱਥੇ ਮੌਜੂਦ ਆ ਔਰ ਮਿਲਾਪ, ਅਸੀਂ ਜਦੋਂ ਇਹਨਾਂ ਦੇ ਹਾਲਾਤ ਦੇਖੇ ਤਾਂ ਅਸੀਂ ਖੁਦ ਹੀ ਡਿਸਕਸ ਕੀਤਾ ਕਿ ਇਹਨਾਂ ਅ, ਅ, ਸਾਡੇ ਮੁਹੱਲਾ ਨਿਵਾਸੀਆਂ ਦੇ ਲਈ ਇੱਥੇ ਇੱਕ ਬਹੁਤ ਸੋਹਣੀ ਧਰਮਸ਼ਾਲਾ ਜਿਹੜੀ ਹੋਣੀ ਚਾਹੀਦੀ ਹੈ, ਜਿੱਥੇ ਇਹ ਬੈਠ ਕੇ ਆਪਣਾ ਪ੍ਰੋਗਰਾਮ ਕਰ ਸਕਣ, ਕੋਈ ਵੀ, ਚਾਹੇ ਉਹ ਦੁੱਖ ਦਾ ਹੋਵੇ, ਸੁੱਖ ਦਾ ਹੋਵੇ। ਸੋ ਜਲਦੀ ਜਿਹੜੀ ਹੈਗੀ ਹੈ ਇਹਨਾਂ ਨੂੰ ਉੱਥੇ ਧਰਮਸ਼ਾਲਾ ਬਣਾ ਕੇ ਦਿੱਤੀ ਜਾਏਗੀ। ਇਹਦੇ ਵਿੱਚ ਹੀ ਜੀ ਅਸੀਂ ਜਿਹੜੀਆਂ ਸਟਰੀਟ ਲਾਈਟਸ ਨਵੀਆਂ ਲਗਵਾ ਰਹੇ ਹਾਂ ਹੁਣ ਔਰ ਜਲਦੀ ਜਿਹੜੀਆਂ ਹੈਗੀਆਂ ਉਹਦਾ ਕੰਮ ਸਟਾਰਟ ਕਰ ਕਰਨ ਜਾ ਰਹੇ ਹਾਂ। ਸਟਰੀਟ ਲਾਈਟਸ ਵੀ ਹੋਣਗੀਆਂ ਔਰ ਸ਼ਹਿਰ ਦੇ ਜਿਹੜੇ ਸਾਡੇ ਅ, ਸੀਵਰੇਜ ਦਾ ਜਿਹੜਾ ਸੀਗਾ ਪਿਆ ਹੋਇਆ ਬਹੁਤ ਪੁਰਾਣਾ ਸੀਗਾ, ਉਹ ਵੀ ਅਸੀਂ ਠੀਕ ਕਰ ਰਹੇ ਹਾਂ। ਔਰ ਆਊਟਰ ਸਾਈਡ ਜਿੰਨੀਆਂ ਵੀ ਸਾਡੀਆਂ ਸ਼ਹਿਰ ਦੀਆਂ, ਉੱਥੇ ਨਵਾਂ ਸੀਵਰੇਜ ਤੇ ਵਾਟਰ ਪਾਈਪ ਜਿਹੜੀਆਂ ਹੈਗੀਆਂ।